ਸੂਰਜ ਦੀ ਪਹਿਲੀ ਕਿਰਨ ਜਗਾਉਂਦੀ, ਰੋਟੀ ਦੀ ਫਿਕਰ ਇਹਨੂੰ ਉਦੋਂ ਹੀ ਜਗਾਉਂਦੀ। ਹੱਥ ਵਿੱਚ ਤੰਗ ਜਿਹਾ ਪਰੋਸ਼ਾ ਤੇ ਦਾਤੀ, ਹੱਥ ਜੋੜ ਤੁਰ ਪੈਂਦਾ, ਨਾ ਕੋਈ ਸ਼ਰੀਕ ਨਾ ਸਾਥੀ। ਸਿਰ ਤੇ ਬੋਝ, ਪੈਰਾਂ ਹੇਠ ਤੱਤੀ ਰੇਤ, ਕਿਸੇ ਹਾਲ ਨਾ ਛੱਡਦਾ ਏ ਮਜ਼ਦੂਰੀ ਦਾ ਖੇਤ। ਦਿਹਾੜੀਦਾਰ ਬੰਦਾ ਹਰ ਇੱਕ ਨੂੰ ਪਿਆਰਾ, ਸ਼ਾਮੀਂ ਹਿਸਾਬ ਵੇਲੇ ਸਭ ਦਾ ਬਣਦਾ ਏ ਖਾਰਾ। ਕਿਉਂਕਿ ਮੁੱਲ ਇਹਦੀ ਮਿਹਨਤ ਦਾ ਬਹੁਤ ਘੱਟ ਲੱਗਦਾ, ਖੂਨ ਪੀਸ ਕੇ ਵੀ ਢਿੱਡ ਭੁੱਖਾ ਹੀ ਭੱਜਦਾ। ਇਹਦੀ ਚੁੱਪ ਵਿੱਚ ਲੁਕੀਆਂ ਨੇ ਲੱਖਾਂ ਫਰਿਆਦਾਂ, ਕੰਬਦੇ ਬੁੱਲ੍ਹਾਂ ਤੇ ਟਿਕੀਆਂ ਨੇ ਕਈ ਯਾਦਾਂ। ਜਦੋਂ ਪੱਥਰ ਤੋੜਦਾ ਏ, ਟੁੱਟਦਾ ਏ ਦਿਲ, ਮੁੱਕਦੀ ਨਾ ਥਕਾਵਟ, ਮਿਲਦਾ ਨਾ ਮੰਜ਼ਿਲ। ਹੱਥਾਂ ਵਿੱਚ ਛਾਲੇ, ਅੱਖਾਂ ਵਿੱਚ ਪਾਣੀ, ਮਜ਼ਦੂਰ ਦੀ ਜ਼ਿੰਦਗੀ ਇੱਕ ਦੁੱਖਾਂ ਦੀ ਕਹਾਣੀ। ਪਸੀਨੇ ਦੀ ਮਹਿਕ, ਮਿੱਟੀ ਦਾ ਸ਼ਿੰਗਾਰ, ਰੋਜ਼ ਟੁੱਟਦਾ ਏ ਸੁਪਨਾ, ਰੋਜ਼ ਹੁੰਦਾ ਏ ਖੁਆਰ। ਸ਼ਾਮ ਨੂੰ ਜਦੋਂ ਮੁੜਦਾ ਥੱਕਿਆ ਟੁੱਟਿਆ ਸਰੀਰ, ਝੋਪੜੀ ਦੀ ਕੰਧ ਕੋਲੋਂ ਚੁਰਾਉਂਦਾ ਏ ਧੀਰ। ਬੱਚਿਆਂ ਲਈ ਲੈ ਜਾਣਾ ਕੁਝ ਮਿੱਠਾ ਸਰੂਰ, ਭਾਵੇਂ ਆਪਣੀ ਜੇਬ ਹੋਵੇ ਦੁੱਖਾਂ ਨਾਲ ਭਰਪੂਰ। ਪਤਨੀ ਦੀਆਂ ਅੱਖਾਂ ਵਿੱਚ ਚੁੱਪ ਜਿਹੀ ਅਰਦਾਸ, ਰੱਬਾ ਇਹਦੀ ਥੋੜ੍ਹੀ ਜਿਹੀ ਪੂਰੀ ਕਰ ਆਸ। ਕਿਤਾਬਾਂ ਲਈ ਪੈਸਾ ਹਮਵਾਰੀ ਦਾ ਜ਼ਹਿਰ, ਹਰ ਰੋਜ਼ ਨਵਾਂ ਉੱਗੇ ਵੇ ਨਵਾਂ ਸਹਾਰ। ਸਰਦੀ ਦੀ ਰਾਤ ਹੋਵੇ ਜਾਂ ਤਪਦੀ ਦੁਪਹਿਰ, ਇਹਦੇ ਸਾਹਾਂ ਵਿੱਚ ਸਦਾ ਰਹਿੰਦਾ ਮਿਹਨਤ ਦਾ ਜ਼ਹਿਰ। ਕੋਈ ਮੌਸਮ ਨਾ ਰੋਕੇ, ਨਾ ਕੋਈ ਇਹ ਬਿਮਾਰੀ, ਜੇ ਕੰਮ ਤੇ ਨਾ ਜਾਵੇ ਤਾਂ ਭੁੱਖ ਮਾਰੇਗੀ ਮਾਰੀ। ਹਰ ਇੱਕ ਮਜਬੂਰੀ ਇਹਨੂੰ ਕੰਮ ਤੇ ਬੁਲਾਵੇ, ਦਿਲ ਕਿਰਤੀ ਬੰਦਾ ਹਰ ਦੁੱਖ ਸਹਿ ਜਾਵੇ। ਲੋਕੀ ਕਹਿਣ ਮਜ਼ਦੂਰ, ਪਰ ਰੂਹੋਂ ਏ ਰੁੱਖ, ਖੜ੍ਹਾ ਰਹਿ ਕੇ ਦੇਵੇ ਸਭ ਨੂੰ ਸੁੱਖ। ਪਰ ਇਹਦੇ ਅੰਦਰ ਇੱਕ ਸਵਾਲ ਏ ਉੱਠਦਾ, ਕੀ ਇਹਦੇ ਹਿੱਸੇ ਦਾ ਕਦੇ ਹੱਕ ਨਹੀਂ ਜੁੜਦਾ? ਕਿਸ ਦਿਨ ਹੋਵੇਗੀ ਛੁੱਟੀ, ਕਿਸ ਦਿਨ ਹੋਵੇਗੀ ਸ਼ਾਨ, ਕਿਸ ਦਿਨ ਮਿਲੇਗਾ ਇਹਨੂੰ ਵੀ ਸਹੀ ਸਨਮਾਨ? ਇਹਦੀ ਕਿਰਤ ਨਾਲ ਚੱਲਦੀ ਏ ਦੁਨੀਆ ਸਾਰੀ, ਕਿਉਂ ਫੇਰ ਇਹਦੀ ਥਾਲੀ ਹੁੰਦੀ ਏ ਖਾਲੀ? ਹਾਂ, ਹਿੰਮਤ ਨਹੀਂ ਹਾਰੀ, ਦਿਲ ਵਿੱਚ ਏ ਜ਼ੋਰ, ਕੱਲ੍ਹ ਦੀ ਸਵੇਰ ਹੋਵੇਗੀ ਕੁਝ ਹੋਰ।
ਇਹਦੀ ਧੀ ਨਾ ਕਰੇ ਮਜ਼ਦੂਰੀ, ਨਾ ਪੁੱਤ ਹੋਵੇ ਖੁਆਰ। ਬਸ ਇਹੋ ਇੱਕ ਚਾਅ ਏ, ਦੂਜਾ ਨਾ ਕੋਈ ਭਾਰ। ਇਹ ਪੜ੍ਹ ਲਿਖ ਜਾਣ, ਬਣ ਜਾਣ ਅਫਸਰ, ਬਦਲ ਜਾਵੇਗਾ ਫੇਰ ਇਹਦੀ ਜ਼ਿੰਦਗੀ ਦਾ ਦਫ਼ਤਰ। ਆਪਣੇ ਖੂਨ ਪਸੀਨੇ ਨਾਲ ਪਾਣੀ ਦਿੰਦਾ ਬੂਟੇ ਨੂੰ, ਉਡੀਕਦਾ ਏ ਮਾਲੀ ਕਦੋਂ ਲੱਗਣਗੇ ਫਲ। ਕਿਰਤ ਦੀ ਕਮਾਈ ਸਦਾ ਸੱਚੀ ਰਹੇਗੀ, ਰੱਬ ਇਹਨੂੰ ਫਲ ਇੱਕ ਦਿਨ ਜ਼ਰੂਰ ਦੇਵੇਗੀ। ਇਹੋ ਆਸ ਰੱਖਦੇ ਰੋਜ਼ ਕਦਮ ਵਧਾਉਂਦਾ, ਫਿਰ ਨਵੀਂ ਸਵੇਰ ਦਾ ਬੋਝ ਚੁੱਕ ਆਉਂਦਾ। ਹੱਥਾਂ ਵਿੱਚ ਛਾਲੇ, ਅੱਖਾਂ ਵਿੱਚ ਪਾਣੀ, ਮਜ਼ਦੂਰ ਦੀ ਜ਼ਿੰਦਗੀ ਇੱਕ ਦੁੱਖਾਂ ਦੀ ਕਹਾਣੀ। ਪਸੀਨੇ ਦੀ ਮਹਿਕ, ਮਿੱਟੀ ਦਾ ਸ਼ਿੰਗਾਰ, ਰੋਜ਼ ਟੁੱਟਦਾ ਏ ਸੁਪਨਾ, ਪਰ ਰੋਜ਼ ਕਰਦਾ ਏ ਪਿਆਰ।